ਸਰ, ਮੇਰਾ ਨਾਮ ਪ੍ਰਿੰਸ ਹੈ ਜੀ, ਫਾਦਰ ਨੇਮ Sukhwinder Singh.
ਹਾਂਜੀ ਜੀ।
ਸਰ, ਮੇਰੇ ਫਾਦਰ ਦੀ ਜੇਲ੍ਹ 'ਚ ਮੌਤ ਹੋਈ ਹੈ, ਪਟਿਆਲਾ ਜੇਲ੍ਹ 'ਚ ਸਰ।
ਕਿਹੜੀ ਜੇਲ੍ਹ 'ਚ? ਅੱਛਾ ਜੀ।
ਠੀਕ ਹੈ ਸਰ।
ਕਿਵੇਂ ਹੋਈ ਹੈ ਜੀ ਮੌਤ?
ਸਰ, ਇਹ ਹੋਇਆ ਹੈ ਜੀ ਦਵਾਈ ਦੇ ਕਾਰਨ ਹੋਈ ਹੈ ਜੀ ਦਵਾਈ। ਸਰ, ਉਹਨਾਂ ਨੂੰ ਸ਼ੂਗਰ ਦੇ ਮਰੀਜ਼ ਤੇ ਸਰ ਅਸੀਂ ਜੱਜ ਸਾਹਿਬ ਨੂੰ ਵੀ ਬੋਲਿਆ ਤਾਂ ਸਰ ਸਾਡੇ ਫਾਦਰ ਜ਼ਿਆਦਾ ਸੀਰੀਅਸ ਹੈ। ਸਵੇਰੇ ਮੈਨੂੰ ਕੋਲ ਆਈ ਤੀ ਉਹਨਾਂ ਦੀ 7 ਵਜੇ, ਕਹਿ ਰਹੇ ਬੇਟੇ ਮੇਰੇ ਛਾਤੀ 'ਚ ਦਰਦ ਹੋ ਰਹੀ ਹੈ।
ਹਾਂ।
ਮੈਂ ਕਿਹਾ ਫਾਦਰ ਸਾਹਿਬ ਤੁਸੀਂ ਪਹਿਲਾਂ ਦਵਾਈ ਲੈ ਕੇ ਆਓ। ਜ਼ਿਆਦਾ ਇਹੀ ਗੱਲ ਹੋਈ ਸਰ। ਉਹਦੇ ਬਾਅਦ ਸਾਨੂੰ ਫੋਨ ਆਇਆ ਜੇਲ੍ਹ 'ਚ ਅਤੇ ਉਹਦੇ ਬਾਅਦ ਇਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ?
ਸਰ, ਮੈਨੂੰ ਇਹਨਾਂ ਦੇ ਮੁਲਾਜ਼ਮ ਪ੍ਰਸ਼ਾਸਨ ਦਾ ਫੋਨ ਆਇਆ 12 1 ਵਜੇ ਦੁਪਹਿਰੇ ਜੀ।
ਕਿੰਨੇ ਵਜੇ? ਦੁਪਹਿਰੇ? ਠੀਕ ਹੈ ਜੀ। ਹੁਣ ਪੋਸਟਮਾਰਟਮ ਹੋ ਗਿਆ ਜੀ?
ਹੁਣ ਪੋਸਟਮਾਰਟਮ ਸਰ ਕੱਲ੍ਹ ਦਾ ਇਸ ਤਰ੍ਹਾਂ ਹੀ ਪਿਆ ਜੀ।
ਹਾਂ।
ਉਹ ਜੱਜ ਸਾਹਿਬ ਆਉਂਗੇ, ਉਹਨਾਂ ਦਾ ਚੱਕਰ 'ਚ ਵੇਟ।
ਕਦੋਂ ਤੋਂ ਜੇਲ੍ਹ 'ਚ ਤੇ ਬਾਈ?
ਇਹ 29 ਤਰੀਕ ਦੇ ਜੇਲ੍ਹ 'ਚ ਤੇ ਸਰ।
ਕੀ ਮਸਲਾ ਕੀ ਸੀਗਾ, ਕਿਉਂ ਜਿਹੜੇ ਜੇਲ੍ਹ 'ਚ ਗਏ?
ਸਰ, ਜੇਲ੍ਹ ਦਾ ਮਸਲਾ ਇਹਦਾ ਸਰ ਸਾਡਾ ਫੈਸਲਾ ਹੋ ਗਿਆ ਸੀ ਆਈਓ ਦੇ ਖਿਲਾਫ। ਆਈਓ ਨੂੰ ਅਸੀਂ ਪੈਸੇ ਨਹੀਂ ਦੇ ਪਾਏ। ਆਈਓ ਨੇ ਚੱਕ ਕੇ ਪਾਰਟੀ ਨਾਲ ਉਹ ਕਰਕੇ ਰਾਜੀਨਾਮਾ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਜੇਲ੍ਹ 'ਚ ਪਾ ਦਿੱਤਾ। ਉਹਦੇ ਬਾਅਦ ਕਹਿੰਦੇ ਤੇਰੀ ਮਿਸਿਜ ਨੂੰ ਔਰ ਤੇਰੇ ਬੱਚਿਆਂ ਨੂੰ ਜਦ ਤੱਕ ਜੇਲ੍ਹ ਤੱਕ ਲੈ ਕੇ ਆਏ, ਟੋਰਚਰਬਾਜੀ ਕਰਦਾ ਆਇਆ ਆਈਓ ਢਕੋਲੀ ਦਾ।
ਕੀ ਨਾਮ ਕੀ ਹੈ ਜੀ?
ਉਹਦਾ ਨਾਮ ਸਰ ਬਲਵਿੰਦਰ ਸਿੰਘ ਸਰ।
ਨਹੀਂ, ਤੁਹਾਡੇ ਪਰਚਾ ਕੀ ਕਾਹਦਾ ਸੀ ਜੀ?
ਸਰ 420 ਸਰ।
ਕੀ ਕੋਈ ਕਾਹਦਾ ਫੋਟੋ?
ਐਕਚੁਅਲੀ ਇਹਦੀ ਗੱਲ ਅੰਬਾਲੇ ਵਾਲੇ ਨੇ ਫਾਦਰ ਸਾਹਿਬ ਦੇ ਨਾਲ ਉਹ ਕੰਮ ਕਰਦੇ ਤੇ ਉਹਨਾਂ ਨੇ ਪਹਿਲਾਂ ਇਹਨਾਂ ਦੇ ਪੈਸੇ ਅਕਾਊਂਟ 'ਚ ਪਾ ਦਿੱਤੇ। ਉਹ ਏਜੰਟ ਭੱਜ ਗਿਆ, ਉਹ ਇਮੀਗ੍ਰੇਸ਼ਨ ਦਾ ਸਰ, ਉਹ ਏਜੰਟ ਭੱਜ ਗਿਆ।
ਕਾਹਦਾ ਕੰਮ? ਇਮੀਗ੍ਰੇਸ਼ਨ ਦਾ? ਅੱਛਾ ਜੀ।
ਉਹਦੇ ਬਾਅਦ ਇਹਨਾਂ ਨੇ ਬੋਲਿਆ ਫਾਦਰ ਸਾਹਿਬ ਨੂੰ ਇਹ ਪੈਸੇ ਹੁਣ ਤੁਸੀਂ ਦੋਗੇ। ਮੇਰੇ ਫਾਦਰ ਸਾਹਿਬ ਨੇ ਮਨਾ ਕੀਤਾ ਸੀ।
ਕਿੰਨੇ ਪੈਸੇ ਤੇ?
80,000 ਰੁਪਏ 'ਚ ਸਰ ਫੈਸਲਾ ਹੋਇਆ ਸੀ, 80,000 ਰੁਪਏ ਹੀ ਆਇਆ ਤਾ। ਅਸੀਂ ਜਿਹ 'ਚ 30,000 ਰੁਪਏ ਇਹਨਾਂ ਨੂੰ ਇਹਨਾਂ ਦੀ ਗੁੜੀਆ ਦੇ ਅਕਾਊਂਟ 'ਚ ਪਾ ਦਿੱਤਾ ਤਾ ਅੰਬਾਲੇ ਵਾਲਿਆਂ ਦੇ।
ਹਾਂ ਹਾਂ
ਠੀਕ ਹੈ ਸਰ, ਰਹਿ ਗਿਆ 20,000 ਰੁਪਇਆ ਕੈਸ਼ ਲੈ ਕੇ ਗਏ ਤੇ ਸਰ।
ਹਾਂ। ਤੇ ਉਦੋਂ ਬਾਅਦ 'ਚ ਫਿਰ ਆਈਓ ਦਾ ਕੀ ਪ੍ਰੋਬਲਮ ਕੀ ਹੈ?
ਸਰ, ਆਈਓ ਜਦ ਤੱਕ ਜੇਲ੍ਹ 'ਚ ਛੱਡਣ ਆਇਆ ਉੱਥੇ ਤੱਕ ਉਹ ਟੋਰਚਰਬਾਜੀ ਕਰਦਾ ਆਇਆ ਫਾਦਰ ਸਾਹਿਬ ਨੂੰ ਮੇਰੇ।
ਕਿਵੇਂ ਟੌਰਚਰ ਕਰ?
ਸਰ, ਮੈਂ ਤੇਰੇ ਬੱਚਿਆਂ ਨੂੰ ਚੱਕੂੰਗਾ, ਤੇਰੀ ਘਰ ਵਾਲੀ ਨੂੰ ਚੱਕੂੰਗਾ।
ਮੈਂਟਲੀ ਹਰਾਸ ਕਰ?
ਹਾਂਜੀ, ਮੈਂਟਲੀ ਹਰਾਸਮੈਂਟ ਕੀਤੀ ਹੈ। ਉਹਦੇ ਬਾਅਦ ਸਰ ਪੈਸੇ ਦੀ ਡਿਮਾਂਡ ਕਰ ਰਿਹਾ ਤਾਂ ਮੈਨੂੰ ਜੇਲ੍ਹ 'ਚ, ਕੋਰਟ 'ਚ ਵੀ ਕਿਹਾ ਉਹਨੇ ਕੁਛ ਤੁਸੀਂ ਦਓਗੇ ਤਾਂ ਅਸੀਂ ਇਹਦਾ ਫੈਸਲਾ ਕਰਾਂਗੇ, ਨਹੀਂ ਦਓਗੇ ਅਸੀਂ ਜੇਲ੍ਹ 'ਚ ਗਿਰਾਂਗੇ।
ਤੇ ਕੋਈ ਪੈਸੇ ਵਗੈਰਾ ਵੀ ਲਏ ਗਏ ਨੇ? ਤੇ ਬਾਈ ਜੀ, ਹੁਣ ਕੀ ਪ੍ਰੋਸੀਡਿੰਗ ਹੈਗੀ ਹੁਣ ਅੱਗੇ?
ਸਰ, ਅਸੀਂ ਪ੍ਰੋਸੀਜਨ ਇਹੀ ਕਰ ਰਹੇ ਆ, ਜਿਹੜਾ ਆਈਓ ਹੈ ਢਕੋਲੀ ਦਾ ਔਰ ਅੰਬਾਲੇ ਵਾਲੀ ਜਿਹੜੀ ਪਾਰਟੀ ਹੈ ਉਹਨਾਂ ਪਰ ਜਿੰਨੀ ਕਾਰਵਾਈ ਹੋ ਸਕਦੀ ਹੈ ਜੀ।
ਪੋਸਟਮਾਰਟਮ ਹੋ ਗਿਆ।
ਅਸੀਂ ਛੋਟੇ ਛੋਟੇ ਬੱਚੇ ਹੈ ਜੀ ਅਗਲੇ ਦੇ, ਇੱਕ ਮੈਂ, ਇੱਕ ਮੇਰੀ ਸਿਸਟਰ, ਮਦਰ।
ਤੇ ਬਾਈ ਜੀ, ਹੁਣ ਕੀ ਕਹਿੰਦੇ ਹੈਗੇ, ਪੋਸਟਮਾਰਟਮ ਹੋ ਗਿਆ?
ਸਰ, ਪੋਸਟਮਾਰਟਮ ਨੂੰ ਹੁਣ ਟਾਈਮ ਲੱਗ ਰਿਹਾ ਸਰ, ਦੇਖੋ ਜੀ।